ਮਿੰਟ ਲਾਉਂਦਾ ਬੰਦਾ ਯਾਰ ਵੱਢ ਕੇ ਉਹ ਤੁਰ ਗਿਆ। ਆਹ ਸਿੰਗਲਾ ਸਰੂਪ ਸਿੰਗਲਾ ਬੀਜੇਪੀ ਵਾਲਾ, ਇਹ ਉਹਦੀ ਆ ਇੱਥੇ ਆਊਟਲੈਟ ਬਣ ਰਿਹਾ। ਉਹਨੇ ਇਹ ਅਸਰ ਇਹਨੂੰ ਦਿਖਾਉਣ ਲਈ ਸਾਡਾ ਫੈਕਟਰੀ ਦਿਖਣੀ ਚਾਹੀਦੀ ਹੈ, ਜਿਹੜਾ ਇੱਥੋਂ ਆ ਦਿਖਣਾ ਚਾਹੀਦਾ ਆਊਟਲੈਟ ਜਿਹੜੀ ਕਲੋਨੀ ਇਹਨਾਂ ਦੀ, ਉਹਨੂੰ ਦਿਖਾਉਣ ਲਈ ਇਹਨੇ ਆਹ ਪੱਚੀ ਤੀਹ ਦਰਖਤ ਦੇ ਤੂਤ ਖੜੇ ਸੀ, ਟਾਹਲੀਆਂ ਸੀ, ਕਿੱਕਰਾਂ ਸੀ, ਬੇਰੀਆਂ ਸੀ, ਟਾਹਲੀਆਂ ਸੀ।
ਤੇ ਸਾਰੇ ਪੰਜਾਹ ਪੰਜਾਹ ਸਾਲ ਪੁਰਾਣੇ। ਨਾਲੇ ਸੌ ਸੌ ਸਾਲ ਪੁਰਾਣੇ ਆ, ਪੰਜਾਹ ਪੰਜਾਹ ਸਾਲ ਆਹ ਬੋਰਡ ਕਿੰਨਾ ਪੁਰਾਣਾ ਵੇਖੋ,
ਉਹ ਦੇਖ, ਉਹ ਖੜਾ ਨਾ ਕਿੱਡਾ ਵੱਡਾ ਬੋਰਡ,
ਸੌ ਸਾਲ ਪੁਰਾਣਾ।
ਸੌ ਸਾਲ ਪੁਰਾਣਾ।
ਇਹਨੂੰ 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 ਵੀ ਚੁੰਬੜ ਗਏ ਸੀਗੇ, ਆ ਕੇ ਪਾ ਲਿਆ ਸੀ ਆਰਾ। ਤੇ ਸਾਡੇ ਲੋਕਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਬਿਮਾਰ ਹੋ ਕੇ ਲੋਕ ਮਰਨ ਲੱਗ ਗਏ, ਜਵਾਕ ਇੱਥੇ ਪੈਦਾ ਹੋਣੋਂ ਹਟ ਗਏ, ਜਿਉਂਦੇ ਜਵਾਕਾਂ ਨੂੰ ਕੈਂਸਰ ਹੋਣ ਲੱਗ ਗਏ, ਲੋਕਾਂ ਦੇ ਮੂੰਹ ਟੱਡੇ ਪਏ, ਹਸਪਤਾਲਾਂ 'ਚ ਚੀਕਾਂ ਪਏ ਮਾਰਦੇ ਆ। ਕਿੰਨੇ ਤੂੰ ਐਂ ਦੇਖ, ਆਪਣੇ ਬਠਿੰਡੇ 'ਚ ਅੱਜ ਤੋਂ ਪੰਜ ਸਾਲ ਪਿੱਛੇ ਵਗ ਜਾ, ਕਿੰਨੇ ਹਸਪਤਾਲ ਸੀ, ਅੱਜ ਉਦੋਂ ਪੰਜ ਸੌ ਗੁਣਾ ਵੱਧ ਗਏ। ਸਾਰੀਆਂ ਜਿਹੜੀ ਮਰਜ਼ੀ ਸੜਕ ਪਿਆ ਹਸਪਤਾਲ ਹਸਪਤਾਲ, ਜਿਹੜੇ ਮਰਜ਼ੀ ਹਸਪਤਾਲ ਵੜ ਜਾ, ਬੰਦੇ ਹੀ ਬੰਦੇ, ਜਵਾਕ, ਨੌਜਵਾਨ।
ਕੋਈ ਨਵਾਂ ਚੱਲ ਪਿਆ ਹੁਣ ਬੱਚੇ ਦਾ ਉਹ ਆਈ ਬੀ ਕਾਲਾ ਸਿਸਟਮ ਆ ਜਿਹੜਾ ਵੀਰਜ ਆ ਜਿਹੜਾ ਵੀ ਹਾਂ
ਉਹ ਤਾਂ ਉਹ ਤਾਂ ਉਹ ਤਾਂ ਆਈਵੀਐਫ ਸੈਂਟਰਾਂ ਦੇ ਇਸੇ ਕਾ ਜਵਾਕ ਟੀਕਿਆਂ ਨਾਲ ਹੋਣ ਲੱਗ ਗਏ। ਸਾਡੇ ਦਾ ਹਾਲਾਤ ਇਹ ਜਿਹੇ ਹੋ ਗਏ। ਮੇਰਾ ਮਿੱਤਰ ਆ ਸਦਾਗਰ, ਮੱਝਾਂ ਰੱਖੀਆਂ ਉਹਦੇ ਕੋਲੇ। ਮੈਂ ਉਹਨੂੰ ਆਖਿਆ, ਮੈਂ ਯਾਰ ਸਾਹਣ ਪਾਲ ਦੋ, ਦੋ ਕੱਟੇ ਪਾਲ ਲਏ, ਬਹੁਤ ਸੋਹਣੇ ਕੱਟੇ ਨਿਕਲੇ ਐ, ਭੁੱਖ ਦੇਖ ਕੇ ਭੁੱਖ ਲਹਿੰਦੀ ਸੀ, ਲਿਸ਼ਕਾਂ ਮਾਰਦੇ ਸੀ ਪਿੰਡੇ, ਐਡੇ ਚੌੜੇ ਚਗਾਠੇ ਦੇ। ਗਿਆਰਾਂ ਮੱਝਾਂ ਕਰਾਈਆਂ ਦੋ ਝੋਟਿਆਂ ਤੋਂ, ਗਿਆਰਾਂ ਦੀਆਂ ਗਿਆਰਾਂ ਨਹੀਂ ਰਹੀਆਂ। ਅਸੀਂ ਹੈਰਾਨ ਵੀ ਕਾਰਨ ਕੀ। ਡਾਕਟਰਾਂ ਨੂੰ ਟੈਸਟ ਕਰਾਇਆ, ਉਹ ਕਹਿੰਦਾ ਜੇ ਸ਼ੁਕਰਾਣੂ ਹੀ ਹੈ ਨਹੀਂ ਬੱਚਾ ਪੈਦਾ ਕਰਨ ਵਾਲੇ। ਉਹ ਕਹਿੰਦਾ ਖੁਰਾਕ ਕੀ ਪਾਈ ਹੈ? ਕਹਿੰਦਾ ਅਚਾਰ ਵੀ ਪਾਉਂਦੇ ਰਹੇ ਆ। ਸਾਡੇ ਬੰਦਿਆਂ ਦੇ ਵੀ, ਸਾਡੇ ਬੁੜੀਆਂ ਦੇ ਵੀ ਬੱਚੇ ਪੈਦਾ ਹੋਣੋਂ ਹਟ ਗਏ, ਸਾਡੇ ਜਾਨਵਰਾਂ ਦੇ ਵੀ ਬੱਚੇ ਪੈਦਾ ਹੋਣੋਂ ਹਟ ਗਏ। ਆ ਜਿੰਨੀਆਂ ਜ਼ਹਿਰਾਂ ਅਸੀਂ ਧਰਤੀ 'ਚ ਬੀਜਤੀਆਂ, ਹਵਾਵਾਂ 'ਚ ਪਾਤੀਆਂ, ਪਾਣੀ 'ਚ ਘੋਲਤੀਆਂ, ਦਰਖਤ ਅਸੀਂ ਵੱਢੀ ਕੱਟੀ ਜਾਂਦੇ ਆ, ਪਾਣੀਆਂ 'ਚ ਕੈਮੀਕਲ ਅਸੀਂ ਪਾਈ ਜਾਂਦੇ ਆ, ਧਰਤੀ 'ਚ ਜ਼ਹਿਰਾਂ ਅਸੀਂ ਪਾਈ ਜਾਂਦੇ ਚਾਲੀ ਪੰਜਾਹ ਸਾਲ ਤੋਂ। ਅਸੀਂ ਕਦੇ ਖੜ੍ਹ ਕੇ ਸੋਚਿਆ ਇਹਨਾਂ ਗੱਲਾਂ ਬਾਰੇ ਵੀ ਪੰਜਾਬ ਦੇ ਲੋਕੋ, ਇਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਖਤਮ ਹੋ ਜਾਣਾ, ਧਰਤੀ ਰਹਿਣ ਯੋਗ ਨਹੀਂ ਰਹਿਣੀ। ਓਏ ਸਮਝੋ, ਪੈਸਾ ਨਹੀਂ ਖਾਧਾ ਜਾਣਾ, ਪੈਸੇ ਨਹੀਂ ਚੱਬੇ ਜਾਣੇ। ਇਹ ਹਵਾ ਮਿਲੂਗੀ, ਇਹ ਸ਼ੁੱਧ ਧਰਤੀ ਮਿਲੂਗੀ, ਸ਼ੁੱਧ ਪਾਣੀ ਮਿਲਣਗੇ, ਤਾਂ ਹੀ ਜੀਵਨ ਸੰਭਵ ਹੋਊਗਾ।
ਤੁਸੀਂ ਇੱਕ ਝੀਲਾਂ ਦੇਖੀਆਂ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਝੀਲਾਂ, ਉੱਥੇ ਝੁੱਗੀਆਂ ਵਾਲੇ ਬੈਠੇ ਆ ਪੁਲ ਦੇ ਥੱਲੇ। ਉਹ ਫਲੱਸ਼ ਜਾਂਦਾ, ਉਹ ਸਾਰੀ ਝੀਲ ਦੇ ਪਾਣੀ ਦੇ ਵਿੱਚ ਜਾਂਦੇ ਤੇ ਉਹ ਪੀਂਦੇ ਆਪਾਂ।
ਹਾਂ ਹਾਂ
ਅਸੀਂ ਲਾਈਵ ਵੀ ਦਿਖਾਇਆ, ਮੈਂ ਡੀਸੀ ਸਾਹਿਬ ਨੇ ਦੇਖਿਆ, ਉਹ ਲੈਟਰਿੰਗ ਸਾਰੀ ਪਾਣੀ ਦੇ ਵਿੱਚ ਜਾਂਦੇ ਤੇ ਉਹ ਪਾਣੀ ਜਦੋਂ ਨਹਿਰਬੰਦੀ ਹੋ ਜਾਂਦੀ ਹੈ, ਉਹ ਪਾਣੀ ਪੀਂਦੇ ਆ।
ਚਮਕੌਰ ਸਾਹਿਬ ਤੱਕ ਗਏ।
ਬਾਈ, ਕਿਹੜੀ ਪੰਜਾਬ ਦੀ ਨਹਿਰ ਆ, ਕਿਹੜਾ ਸੂਆ, ਕਿਹੜੀ ਕੱਸੀ ਆ, ਕਿਹੜਾ ਦਰਿਆ ਜਿੱਥੇ ਗੰਦ ਨਹੀਂ ਪੈ ਰਿਹਾ? ਸ਼ਰੇਆਮ ਲੋਕ ਲੋਕ ਘਰਾਂ ਦੇ ਵਿੱਚੋਂ ਪਾਈਪਾਂ ਸਿੱਧੀਆਂ ਸੂਇਆਂ, ਕੱਸੀਆਂ, ਨਹਿਰਾਂ 'ਚ ਪਾਈ ਬੈਠੇ ਆ। ਸਿੱਧੀ ਟੱਟੀ ਪਿਸ਼ਾਬ ਲੋਕਾਂ ਦਾ ਨਹਿਰਾਂ 'ਚ ਹੀ ਆਉਂਦਾ। ਅਸੀਂ ਕਿੰਨੇ ਚਿਰ ਤੋਂ ਬੁੱਢੇ ਦਰਿਆ ਦੀ ਲੜਾਈ ਲੜ ਰਹੇ ਆ ਨਾ। ਸ਼ਰੇਆਮ ਹਜ਼ਾਰਾਂ ਉੱਥੇ ਡਾਈਂਗ ਇੰਡਸਟਰੀ ਲੱਗੀ ਹੈ, ਇਲੈਕਟ੍ਰੋਪਲੇਟਿੰਗ ਇੰਡਸਟਰੀ ਲੱਗੀ ਹੈ। ਜਿੰਨਾ ਰੋਪੜ, ਨੰਗਲ, ਅਨੰਦਪੁਰ ਸਾਹਿਬ, ਜਿੰਨੇ ਸ਼ਹਿਰ ਆ, ਸਾਰਾ ਸ਼ਹਿਰਾਂ ਦਾ ਸੀਵਰੇਜ ਗੰਦਗੀ ਦਰਿਆ 'ਚ ਆਉਂਦਾ। ਜਿੰਨੀ ਊਨੇ ਬੱਦੀ ਜਿੰਨੀ ਫੈਕਟਰੀ ਲੱਗੀ ਆ, ਸਾਰਾ ਕੈਮੀਕਲ ਦਰਿਆ 'ਚ ਆਉਂਦਾ। ਮੈਂ ਜੈਸਲਮੇਰ ਤੱਕ ਗਿਆ, ਲੋਕਾਂ ਦਾ ਬੁਰਾ ਹਾਲ ਆ। ਉਹ ਪਾਣੀ ਲੋਕ ਪੀਂਦੇ ਆ, ਜਿਹੜੇ ਪਾਣੀ ਕੋਲ ਆਪਾਂ ਖੜ ਨਹੀਂ ਸਕਦੇ।
ਤੇ ਇਹ ਇਹ ਇਹਦੇ ਬਾਰੇ ਲੋਕ ਉੱਠ ਹੀ ਨਹੀਂ ਰਹੇ, ਮੁੱਦਾ ਹੀ ਨਹੀਂ ਬਣ ਰਿਹਾ। ਹੈਰਾਨੀ ਦੀ ਗੱਲ ਦੇਖੋ, ਜਿਹੜਾ ਸਭ ਤੋਂ ਵੱਡਾ ਮੁੱਦਾ ਚਾਹੀਦਾ ਅੱਜ ਮਨੁੱਖਤਾ ਲਈ, ਇਨਸਾਨੀਅਤ ਲਈ, ਧਰਤੀ ਦੇ ਉੱਤੇ ਇਨਸਾਨ ਜਿਉਂਦੇ ਕਿਵੇਂ ਰਹਿਣਗੇ, ਬਨਸਪਤੀ ਜਿਉਂਦੀ ਕਿਵੇਂ ਰਹੂ, ਉਹਦੇ ਲਈ ਸਭ ਤੋਂ ਵੱਡਾ ਮੁੱਦਾ ਇਹ ਹੈ। ਇਹ ਮੁੱਦਾ ਹੀ ਨਹੀਂ ਲੋਕਾਂ ਦਾ।
ਲੱਗੇ ਬਠਿੰਡੇ ਨਹਿਰ ਬੰਦੀ ਹੋਈ, ਅਸੀਂ ਨਹਿਰ ਦੀ ਸਫਾਈ ਲਈ ਸਮਾਜ ਸੇਵੀਆਂ ਨੇ ਇੱਕ ਉਦਮ ਕੀਤਾ। ਅਸੀਂ ਮਾਸ ਦੇ ਭਰੇ ਹੋਏ ਬੋਰੇ ਕੱਢੇ ਆ ਬਾਈ ਜਿਹਦੇ ਚੋਂ, ਮਾਸ ਦੇ, ਕੱਚੇ ਮਾਸ ਦੇ ਬੋਰੇ। ਦੱਸੋ ਤੁਸੀਂ ਕਿੱਥੋਂ ਵੈਸ਼ਨੂੰ ਰਹਿ ਗਏ? ਤੁਹਾਡਾ ਧਰਮ ਕਿ- ਜਿ- ਜਿਹੜਾ ਕੋਈ ਧਾਰਮਿਕ ਹੈ, ਮੈਂ ਕਿਸੇ ਧਰਮ ਦਾ ਨਾਂ ਨਹੀਂ ਲੈਂਦਾ, ਉਹਦਾ ਕੋ ਕਿਵੇਂ ਵੈਸ਼ਨੂੰ ਰਹਿ ਗਿਆ? ਉਹਦੇ ਚ ਮਾਸ ਦੇ ਯਾਰ ਬੋਰੇ ਭਰੇ ਹੋਏ ਸਿੱਟੇ ਹੋਏ ਆ, ਗੰਦਗੀ ਸਿੱਟੀ ਹੋਈ ਹੈ।
ਉਹਦਾ ਫਿਰ ਨਾਨ ਵੈਜ ਖਾਣ ਲੱਗ ਗਏ।
ਹਾਂ ਬਿਲਕੁਲ, ਗੰਦਗੀ ਖਵਾ ਰਿਹਾ ਤੁਹਾਨੂੰ।
ਇਹਦਾ ਕੀ ਹੱਲ ਆ ਬਾਈ ਇੱਥੇ ਜਿਹੜਾ ਹਰਾ
ਹੱਲ ਬਾਈ ਹੁਣ ਇਹ ਗੁਰਵਿੰਦਰ ਵਰਗੇ ਰਾਤ ਦੇ ਬੈਠੇ ਆ ਇੱਥੇ, ਇਹਨਾਂ ਨੇ ਮੋਰਚਾ ਲਾਇਆ, ਸਾਡੀ ਟੀਮ ਵੀ ਨਾਲ ਆ ਕੇ ਬੈਠੀ ਆ, ਤਹਿਸੀਲਦਾਰ ਆਇਆ, ਗੱਲਾਂ ਨੇ। ਅਸੀਂ ਕੋਈ ਗੱਲ ਅਸੀਂ ਚਾਹੁੰਦੇ ਹਾਂ ਇਹਤੇ ਕਾਨੂੰਨੀ ਕਾਰਵਾਈ, ਜਿਹੜੇ ਠੇਕੇਦਾਰ ਤੇ ਨਹੀਂ, ਠੇਕੇਦਾਰ ਕੋਲ ਠੇਕਾ ਸੀ, ਜਿਹਨੇ ਪਟਾਇਆ ਉਹਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਆ ਜਿਹੜੇ ਰੁੱਖ ਨੇ ਲਿਖ ਕੇ ਦਿਓ ਵੀ ਗਾਹਾਂ ਇੱਥੇ ਨਹੀਂ, ਇੱਧਰ ਨੂੰ ਵੀ ਪੱਟਣ ਨੂੰ ਫਿਰਦੇ ਆ, ਇੱਧਰ ਨੂੰ ਪੱਟਣ ਨੂੰ ਫਿਰਦੇ ਆ, ਇਹ ਪੱਟੇ ਨਹੀਂ ਜਾਣੇ ਚਾਹੀਦੇ। ਜੇ ਨਹੀਂ ਇਹ ਕਾਰਵਾਈ ਹੁੰਦੀ ਤਾਂ ਫਿਰ ਅਗਲਾ ਸਟੈਪ ਲੋਕਾਂ ਨੂੰ ਮੈਂ ਇਹੀ ਕਹਿਣਾ, ਅਪੀਲ ਕਰਦਾ ਬਾਈ ਆਓ ਸਾਡਾ ਸਾਥ ਦਿਓ, ਅਸੀਂ ਚੱਕ ਕੇ ਸੜਕ ਤੇ ਦਰਖਤ ਰੱਖਾਂਗੇ। ਫਿਰ ਇਹ ਅਗਲੇ ਅੱਗੇ ਆਪੇ ਸਰਕਾਰ ਨੇ ਸੋਚਣਾ, ਪ੍ਰਸ਼ਾਸਨ ਨੇ ਸੋਚਣਾ ਵੀ ਇਹ ਕੀ ਕਰਦੇ। ਐਨਜੀਟੀ ਦੇ ਆਰਡਰ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਤੁਸੀਂ ਹਰਾ ਰੁੱਖ ਨਹੀਂ ਵੱਢ ਸਕਦੇ, ਛਾਂਗ ਵੀ ਨਹੀਂ ਸਕਦੇ, ਪੱਟਣਾ ਦੂਰ ਦੀ ਗੱਲ ਹੈ। ਪਰ ਕਿਹੜੇ ਆਰਡਰਾਂ ਨੂੰ ਇੱਥੇ ਕੋਈ ਸਮਝਦਾ? ਆ ਕੰਢੀ ਦੇ ਏਰੀਏ 'ਚ ਕਾਨੂੰਨ ਹੈ, ਤੁਸੀਂ ਆਪਣੇ ਖੇਤ 'ਚੋਂ ਦਰਖਤ ਨਹੀਂ ਪੱਟ ਸਕਦੇ, ਮਨਜ਼ੂਰੀ ਲੈਣੀ ਪਊ। ਇੱਥੇ ਪਰਵਾਹ ਹੀ ਕੋਈ ਨਹੀਂ, ਸੜਕਾਂ ਤੇ ਖੜੇ ਆ, ਖਾਲਾਂ ਤੇ ਖੜੇ ਆ, ਪਈਆਂ ਤੇ ਖੜੇ ਆ, ਸੂਇਆਂ ਤੇ ਖੜੇ ਆ, ਨਹਿਰਾਂ ਤੇ ਖੜੇ ਆ, ਲੋਕ ਵੱਢੀ ਪੱਟੀ ਜਾਂਦੇ ਆ, ਕੋਈ ਰਾਜਾ ਬਾਬੂ ਹੈ ਨਹੀਂ ਇੱਥੇ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਹੁਣ ਕੀ?
ਕਾਰਵਾਈ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਜਿਸ ਤਰ੍ਹਾਂ ਦੇ ਕਾਨੂੰਨ 'ਚ ਦਾਇਰੇ 'ਚ ਆਉਂਦੇ ਨੇ, ਉਹ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ। ਗਾਹਾਂ ਨੂੰ ਇਹ ਪ੍ਰਸ਼ਾਸਨ ਲਿਖ ਕੇ ਦੇਵੇ ਵੀ ਇੱਕ ਟਾਹਣੀ ਵੀ ਨਹੀਂ ਤੋੜੀ ਜਾਊਗੀ ਇੱਥੇ।
ਤਾਂ ਬਿਲਕੁਲ ਲੱਖਾ ਸਿਧਾਣਾ ਪਹੁੰਚੇ ਆ ਜਿੱਥੇ ਦਰਖਤ ਵੱਢੇ ਗਏ ਆ, ਤਾਂ ਬਿਲਕੁਲ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਜਿੰਨੇ ਨੇ ਵੀ ਇਹ ਦਰਖਤ ਵੱਢੇ ਆ, ਜਿਹੜਾ ਆਊਟਲੈਟ ਬਣ ਰਿਹਾ ਜਿਹੜਾ ਉਹਦੇ ਵਾਸਤੇ ਇਹ।